ਪਾਤਸ਼ਾਹ ਜੀ, ਸਰਸਾ ਨਦੀ ਵੀ ਚੜੀ ਸੀ, ਪਰ ਆਪ ਪਿਛਾਂਹ ਨਹੀਂ ਮੁੜੇ। ਆਪ ਨੇ ਅਕਾਲ ਪੁਰਖ ਨੂੰ ਅਰਦਾਸੇ ਕੀਤੇ, ਆਪ ਸਰਸਾ ਨਦੀ ਪਾਰ ਕਰਕੇ ਗਏ। ਉਸੇ ਤਰ੍ਹਾਂ ਮੇਰੇ ਸੋਹਣੇ ਸਤਿਗੁਰ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜੀ, ਅੱਜ ਫਿਰ ਆਪ ਜੀ ਨੂੰ ਯਾਦ ਕੀਤਾ ਜਾਂਦਾ ਹੈ। ਅੱਜ ਫਿਰ ਆਪ ਜੀ ਤੋਂ ਮੇਰੇ ਸੋਹਣੇ ਸਤਿਗੁਰ ਪਾਤਸ਼ਾਹ ਵਾਹਿਗੁਰੂ ਆਪ ਨੂੰ ਗੁਹਾਰ ਕੀਤੀ ਜਾਂਦੀ ਹੈ। ਮੇਰੇ ਵਾਹਿਗੁਰੂ, ਆਪ ਆਪਣੇ ਦੀਆਂ ਦੀਆਂ ਨੂੰ ਬਖਸ਼ੋ, ਆਪ ਆਪਣੇ ਮੇਰੇ ਪਿਆਰੇ, ਆਪ ਆਪਣੇ ਪਿਆਰਿਆਂ ਨੂੰ ਬਖਸ਼ੋ, ਆਪ ਆਪਣੀ ਸੰਗਤ ਨੂੰ ਬਖਸ਼ੋ ਮੇਰੇ ਵਾਹਿਗੁਰੂ। ਜਲ ਮਹਾਰਾਜ, ਜੋ ਜਲ ਹੈ ਸੱਚੇ ਪਾਤਸ਼ਾਹ ਜੀ, ਆਪ ਇਸ ਨੂੰ ਠੱਲ੍ਹ ਪਾਓ। ਤੂੰ ਹੀ ਠੱਲ੍ਹ ਪਾਉਣ ਵਾਲਾ ਹੈ ਮੇਰੇ ਵਾਹਿਗੁਰੂ, ਤੂੰ ਹੀ ਇਸ ਨੂੰ ਵਧਾਉਣ ਵਾਲਾ ਹੈ ਮੇਰੇ ਸੋਹਣੇ ਸਤਿਗੁਰ ਪਾਤਸ਼ਾਹ ਜੀ। ਆਪ ਰੱਖਿਆ ਕਰੋ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਚੜ੍ਹਦੀ ਕਲਾ ਕਰੋ ਮੇਰੇ ਸੋਹਣੇ ਸਤਿਗੁਰ ਪਾਤਸ਼ਾਹ। ਚੜ੍ਹਦੀ ਕਲਾ ਦੀ ਅਰਦਾਸ ਮੇਰੇ ਵਾਹਿਗੁਰੂ। ਆਪ ਨੇ ਹਮੇਸ਼ਾ ਹੀ ਆਪਣੀ ਤੇ ਆਪਣੇ ਪਿਆਰਿਆਂ ਦੀ ਚੜ੍ਹਦੀ ਕਲਾ ਕੀਤੀ ਵਾਹਿਗੁਰੂ। ਇਸ ਵਕਤ ਵੀ ਆਪ ਜੀ ਦੀਆਂ ਸੰਗਤਾਂ, ਆਪ ਜੀ ਦੀਆਂ ਪਿਆਰੇ ਮੇਰੇ ਸੋਹਣੇ ਸਤਿਗੁਰ ਪਾਤਸ਼ਾਹ ਜੀ, ਚੜ੍ਹਦੀ ਕਲਾ ਦੀ ਅਰਦਾਸ ਕਰਦੇ ਆ ਮੇਰੇ ਸੋਹਣੇ ਸਤਿਗੁਰ ਪਾਤਸ਼ਾਹ। ਜੋ ਇਸ ਵਕਤ ਸੇਵਾਦਾਰ, ਸੇਵਾਦਾਰਨੀਆਂ ਦਿਨ ਪਰ ਰਾਤ ਇਕਜੁੱਟ ਹੋ ਕੇ ਆਪ ਜੀ ਦੀ ਸੰਗਤਾਂ ਦੀਆਂ ਸੇਵਾ ਕਰ ਰਹੀਆਂ ਹਨ ਮੇਰੇ ਸੋਹਣੇ ਸਤਿਗੁਰ ਪਾਤਸ਼ਾਹ ਜੀ, ਸੇਵਾਦਾਰਾਂ ਨੂੰ ਸੇਵਾ ਕਰਨ ਦਾ ਹੋਰ ਬਲ ਬਖਸ਼ੋ ਮੇਰੇ ਵਾਹਿਗੁਰੂ। ਆਪ ਆਪਣੇ ਪਿਆਰਿਆਂ ਦਾ ਹੌਸਲਾ ਬੁਲੰਦ ਰੱਖੋ ਮੇਰੇ ਵਾਹਿਗੁਰੂ। ਆਪ ਹਮੇਸ਼ਾ ਚੜ੍ਹਦੀ ਕਲਾ ਰੱਖੋ ਵਾਹਿਗੁਰੂ, ਆਪ ਹਮੇਸ਼ਾ ਚੜ੍ਹਦੀ ਕਲਾ ਰੱਖੋ ਮੇਰੇ ਸੋਹਣੇ ਸਤਿਗੁਰ ਪਾਤਸ਼ਾਹ। ਆਪ ਜੀ ਨੂੰ ਅਰਦਾਸ ਬੇਨਤੀ ਮੇਰੇ ਸੋਹਣੇ ਸਤਿਗੁਰ ਪਾਤਸ਼ਾਹ, ਟੀਕੇ ਪੰਜ।